ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ, ਬ੍ਰੇਕਿੰਗ ਨਿਊਜ਼ ਲੈ ਕੇ ਆਏ ਆ। ਪੰਜਾਬ ਦੇ ਵਿੱਚ ਅੱਗ ਦਾ ਕਹਿਰ ਲਗਾਤਾਰ ਜਾਰੀ ਆ, ਜਿੱਥੇ ਕਿ ਲਗਾਤਾਰ ਫਸਲਾਂ ਨੂੰ ਜਿਹੜੀ ਅੱਗ ਪੈ ਰਹੀ ਸੀ, ਕਣਕ ਨੂੰ ਅੱਗ ਪੈ ਰਹੀ ਸੀ। ਇਸ ਟਾਈਮ ਜਿਹੜੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਆ, ਅੱਗ ਬੁਝਾਉਣ ਗਈ ਸੀ ਫਾਈਵ ਗ੍ਰੇਡ ਦੀ ਗੱਡੀ, ਉਸ ਨੂੰ ਵੀ ਅੱਗ ਪੈ ਗਈ, ਜਿਸ ਦੇ ਵਿੱਚ ਫਾਈਵ ਗ੍ਰੇਡ ਦੇ ਮੁਲਾਜ਼ਮ ਵੀ ਅੱਗ ਦੇ ਵਿੱਚ ਝੁਲਸ ਗਏ। ਖਬਰ ਮਹਿਮਾ ਤੋਂ ਸਾਹਮਣੇ ਆ ਰਹੀ ਆ। ਮੁਲਾਜ਼ਮ ਨੂੰ ਕਰਾਇਆ ਨਿੱਜੀ ਹਸਪਤਾਲ ਦੇ ਵਿੱਚ ਦਾਖਲ। ਖੇਤਾਂ ਦੇ ਵਿੱਚ ਫਸੀ ਫਾਈਵ ਗ੍ਰੇਡ ਦੀ ਗੱਡੀ ਅੱਗ ਦੇ ਕਾਰਨ ਖਰਾਬ ਹੋ ਗਈ, ਜਿਸ ਨੂੰ ਕਿਹਾ ਕਿ ਜਿਹੜੀ ਖਬਰ ਤੁਹਾਨੂੰ ਦੱਸ ਦਈਏ ਵਿਸਤਾਰ ਦੇ ਨਾਲ ਕਿ ਕਣਕ ਦੇ ਨਾੜ ਨੂੰ ਭਿਆਨਕ ਅੱਗ ਲੱਗੀ ਸੀ, ਜਿਸ ਤੋਂ ਬਾਅਦ ਕਾਲ ਕੀਤੀ ਗਈ ਫਾਈਵ ਗ੍ਰੇਡ ਦੇ ਦਫ਼ਤਰ ਦੇ ਵਿੱਚ, ਜਿੱਥੋਂ ਕਿ ਫਾਈਵ ਗ੍ਰੇਡ ਦੀ ਗੱਡੀ ਆਈ ਹੈ ਤੇ ਪਰ ਜਦੋਂ ਅੱਗ ਬੁਝਾਉਣ ਲੱਗੇ ਤਾਂ ਫਾਈਵ ਗ੍ਰੇਡ ਨੂੰ ਹੀ ਅੱਗ ਪੈ ਨਿਕਲੀ। ਉਸ ਤੋਂ ਬਾਅਦ ਮੁਲਾਜ਼ਮ ਬੁਰੀ ਤਰ੍ਹਾਂ ਝੁਲਸਿਆ ਗਿਆ, ਜਿਸ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾ- ਕਰਵਾਇਆ ਗਿਆ। ਸਾਡੇ ਪੱਤਰਕਾਰ ਕਰਨਪ੍ਰੀਤ ਕੌਰ ਦੀ ਵਿਸ਼ੇਸ਼ ਰਿਪੋਰਟ।
ਮਹਿਮਾ ਸਿੰਘ ਵਾਲਾ ਜਿਹੜਾ ਮੋਗੇ ਦੇ ਨਾਲ ਪੈਂਦਾ ਪਿੰਡ ਹੈ ਜੀ। ਅੱਜ ਇੱਥੇ ਜਿਹੜੀ ਹੈਗੀ ਆ ਭਿਆਨਕ ਅੱਗ ਲੱਗ ਚੁੱਕੀ ਹੈ, ਜਿਸ ਦੇ ਨਾਲ ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿ ਕਿੰਨਾ ਰਕਬਾ ਰਕਬਾ ਜਿਹੜਾ ਹੈਗਾ ਤਹਿਸ ਨਹਿਸ ਹੋ ਗਿਆ। ਅੱਗ ਦੀ ਲਪੇਟ ਦੇ ਵਿੱਚ ਸਾਰਾ ਪਿੰਡ ਵੀ ਆ ਗਿਆ। ਲੋਕ ਘਰਾਂ ਦੇ ਵਿੱਚ ਵੀ ਲੁਕਣ ਨੂੰ ਥਾਂ ਨਹੀਂ ਹੈਗੀ ਸੀ, ਕਿਉਂਕਿ ਅੱਗ ਨੇ ਸਾਰਾ ਪਿੰਡ ਹੀ ਲਪੇਟ ਦੇ ਵਿੱਚ ਲੈ ਲਿਆ। ਇੱਧਰ ਆਪਣੇ ਨਾਲ ਬਾਈ ਜੀ ਖੜੇ, ਉਹਨਾਂ ਨਾਲ ਗਾ- ਜਾਣਕਾਰੀ ਲੈਣੀ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੀ ਇਹ-
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਜੀ ਕਮਲਜੀਤ ਹੈ
ਜੀ।
ਜੀ।
ਤੇ ਕੋਈ ਵੀਹ ਮਿੰਟ ਹੋਏ ਆ ਜੀ ਨੋਟ ਕਰਾਇਆ ਨੂੰ, ਕਾਫੀ ਜ਼ਿਆਦਾ ਭਿਆਨਕ ਅੱਗ ਸੀਗੀ।
ਜੀ।
ਅਸੀਂ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰਦੁਆਰਾ ਸਾਹਿਬ ਵੀ ਆਵਾਜ਼ਾਂ ਦਵਾਈਆਂ ਤੇ ਪਰ ਸਿਰਫ ਇੱਕ ਗੱਡੀ ਆਈ ਆ।
ਜੀ।
ਮੈਂ ਦੋ ਫੋਨ ਕੀਤੇ, ਉਹ ਕਹਿੰਦੇ ਜੀ ਗੱਡੀਆਂ ਚੱਲੀਆਂ ਹੋਈਆਂ, ਪਰ ਹਜੇ ਤੱਕ ਕੋਈ ਗੱਡੀ ਨਹੀਂ ਆਈ। ਤੁਸੀਂ ਦੇਖ ਹੀ ਲਿਆ ਚਾਰ ਚਫੇਰੇ ਆਲਾ ਦੁਆਲਾ ਜੋ ਵੀ ਹੈਗਾ।
ਤੁਹਾਡਾ ਸਾਰਾ ਪਿੰਡ ਹੀ ਅੱਗ ਨਾਲ ਘਿਰਿਆ ਹੋਇਆ ਜੀ।
ਸਾਰਾ ਚਾਰ ਚਫੇਰੇ ਤੁਸੀਂ ਖੁਦ ਦੇਖ ਲਓ ਵੀ ਚਾਰ ਚਫੇਰੇ ਆ ਅੱਗ।
ਜੀ।
ਤੇ ਬੱਚਿਆਂ ਨੂੰ ਵੀ ਅਸੀਂ ਤਾਂ ਉਹ ਦੇਖੋ ਬੱਚੇ ਤਾਂ ਕਰਕੇ ਸਾਈਡ ਤੇ ਕੱਢੇ ਹੋਏ ਆ। ਤੇ ਜ- ਹਾਂ ਹਾਂ, ਜਿੰਨਾ ਕੁ ਮਤਲਬ ਲੋਕ ਜਿੰਨਾ ਕੁ
ਅੱਛਾ, ਕੋਠਿਆਂ ਦੇ ਉੱਪਰ ਤਾਂ ਕੱਢਤੇ ਬੱਚੇ। ਸੁਣਿਆ ਜਾਂਦਾ ਸੁਣਿਆ ਜਾਂਦਾ ਕਿ ਜਿਹੜੀ ਉਹ
ਟਾਂ- ਟਾਂਗਰ ਸੀਗਾ ਜੀ, ਟਾਂਗਰ ਲਗਾ ਹੀ ਇੱਥੋਂ,
ਜੀ, ਸੁਣਿਆ ਕਿ ਜਿਹੜੀ ਫਾਇਰ ਬ੍ਰਿਗੇਡ ਆਈ ਸੀ, ਉਹਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਚੰਗੀ ਅੱਗ ਨਾਲ ਜਿਹੜਾ ਹੈਗਾ ਝੁਲਸਿਆ ਗਿਆ।
ਉਹ ਉਹ ਅੱਗ ਦੀ ਲਪ- ਉਹ ਅੱਗ ਦੀ ਲਪੇਟ ਵਿੱਚ ਆ ਗਿਆ ਜੀ।
ਜੀ।
ਅਸੀਂ ਕਾਫੀ ਰੌਲਾ ਰੂਲਾ ਪਾਇਆ, ਉਹ ਤੋਂ ਵਿਚਾਰੇ ਤੋਂ ਨਹੀਂ ਗੱਡੀ ਛੱਡ ਕੇ ਨਹੀਂ ਭੱਜ ਸਕਿਆ ਉਹ ਤੇ ਨਹੀਂ ਨਿਕਲ ਸਕਿਆ।
ਅੱਛਾ, ਫਿਰ ਉਹਨੂੰ ਲੈ ਕੇ ਆਂਦਾ ਤੁਸੀਂ ਜਾ ਕੇ?
ਹਾਂ, ਉੱਥੋਂ ਮੁੜ ਕੇ ਕੱਢ ਕੇ ਉਹਨੂੰ ਹਸਪੀਟਲ ਪਹੁੰਚਾਇਆ।
ਜੀ।
ਹਾਂਜੀ, ਇੱਕ ਟਰੈਕਟਰ ਵੀ ਆ ਚੱਲਿਆ ਸੀ, ਉਹ ਅੱਗ ਦੀ ਲਪੇਟ ਦੇ ਵਿੱਚ, ਉਹਨੂੰ ਰੌਲਾ ਰੂਲਾ ਪਾ ਕੇ ਜਾਨੀ ਉਹਨੂੰ ਇਸ ਭਜਾਤਾ, ਵਿੱਚੋਂ ਕੱਢ ਲਿਆ ਤੇ ਕਾਫੀ ਨੁਕਸਾਨ ਹੋਣ ਦਾ ਡਰ ਸੀਗਾ ਜੀ।
ਤੇ ਇਸ ਤੋਂ ਬਿਨ- ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹਦਾ ਕਹਿੰਦੇ ਵੀ ਜਿਹੜਾ ਅ, ਗਰੀਬਾਂ ਦਾ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਤੁਰੰਤ ਰਿਲੀਜ਼ ਕਰਨ ਤੇ ਜਿਹੜਾ ਕਿ ਮਤਲਬ ਕਿਸਾਨਾਂ ਨੂੰ ਰਾਹਤ ਮਿਲੇ।
ਜੀ।
ਇਹ ਸਾਲ ਭਰ ਦੀ ਕਮਾਈ ਹੁੰਦੀ ਹੈ, ਕਿਸਾਨ ਇਹਦੇ ਤੇ ਨਿਰਭਰ ਕਰਦਾ। ਉਹ ਇਸ ਤੋਂ ਅੱਗੇ ਵੀ ਜਿਹੜੀ ਅੱਗ ਗਈ ਆ, ਹੋ ਸਕਦਾ ਮੇਰੇ ਖਿਆਲ ਕਣਕ ਕੁਝ ਖੜੀ ਵੀ ਸੀ, ਉਹ ਵੀ ਸ਼ਾਇਦ ਮੱਚ ਗਈ ਹੋਵੇ। ਮੈਂ ਗਾਂਹ ਹਜੇ ਗਿਆ ਨਹੀਂ ਕਿਉਂਕਿ ਘੇਰਾ ਇੱਕ ਪੌਣੇ ਕਿਲੋਮੀਟਰ ਦਾ ਹੈਗਾ।
ਇਹ ਇਹ ਮਤਲਬ ਜਿਹੜਾ ਏਰੀਆ ਕਿੰਨੀ ਕੁ ਏਕੜ ਦਾ ਮਤਲਬ ਹੋਊਗੀ ਇਹ ਤੁਹਾਡੇ ਨੌਲੇਜ ਮੁਤਾਬਕ?
ਏਕੜ ਤੋਂ ਹਿਸਾਬ ਲਾ ਲਓ ਜੀ, ਇਹ ਹੋਊਗਾ ਕੋਈ ਸੱਤਰ ਪਝੱਤਰ ਏਕੜ ਦਾ ਹੈਗਾ ਹੀ ਹੈ ਜੀ।
ਸੱਤਰ ਰੁਪਏ।
ਹਾਂ, ਸੱਤਰ ਪਝੱਤਰ ਏਕੜ ਬਣਦਾ ਜੀ ਉੱਥੋਂ ਤੱਕ, ਪੰਦਰਾਂ ਏਕੜ ਤਾਂ ਜਿਹੜਾ ਆਲੇ ਦੁਆਲਾ ਹੀ ਹੈ।
ਕੀ ਕਹਿਣਾ ਚਾ- ਕੀ ਹੋ ਗਿਆ ਬਾਈ ਜੀ?
ਉਹ ਅੱਗੇ ਨੂੰ ਅੱਗ ਚੜ ਗਈ, ਬ- ਬੁੱਗੀਪੁਰੇ ਦੇ ਏਰੀਏ 'ਚ ਵੜ ਗਈ ਜਾ ਕੇ ਅੱਗ।
ਇਹੀ ਅੱਗ ਉਧਰ ਗਾਂਹ ਨੂੰ ਜਾ
ਉਧਰ ਗਾਂਹ ਜਾਵੜੀ ਬੁੱਗੀਪੁਰਾ, ਬਹੁਤ ਸੌ ਡੇਢ ਸੌ ਕਿੱਲਾ ਮੱਚ ਗਿਆ ਜੀ।
ਸੌ ਡੇਢ ਸੌ?
ਹਾਂ, ਸੌ ਡੇਢ ਸੌ ਕਿੱਲਾ ਮੱਚ ਗਿਆ। ਖੜੀ ਕਣਕ ਨੂੰ ਅੱਗੇ ਪਊਗੀ, ਇੱਧਰ ਦੀ ਆ ਅੱਗੇ ਪਊਗੀ ਖੜੀ ਕਣਕ, ਅੱਗੇ ਖੜੀ ਕਣਕ ਹੀ ਆ ਹਾਂਜੀ, ਬਾਕੀ ਆ ਇੱਧਰ ਲਾਂਗੇ ਨੂੰ ਲੱਗੀ ਆ।
ਜੀ।
ਕਿੱਥੇ ਇੱਕ ਕਿੱਲਾ ਕਿੱਲਾ ਡੇਢ ਕਿੱਲਾ ਮੱਚਿਆ ਗਿਆ ਵੀ ਕਣਕ ਦਾ ਇੱਧਰ ਅੱਗੇ। ਹਾਂਜੀ।
ਕਿਹੜੇ ਪਿੰਡ ਜਾ ਗ- ਗਈ ਹੈ ਇਹ?
ਇਹ ਬੁੱਗੀਪੁਰੇ 'ਚ ਵੜ ਚੁੱਕੀ ਹੈ ਜੀ ਜਾ ਕੇ ਹੁਣ।
ਸਾਰਾ ਬਾਈ ਹੈਗਾ ਜਿਹਦੇ ਘਰੇ ਪਾਣੀ ਵਾਲੀ ਟੈਂਕੀ ਸੀਗੀ, ਉਹ ਲੈ ਕੇ ਆਇਆ ਸੀ ਅੱਗ ਬੁਝਾਉਣ ਦੇ ਲਈ। ਬਾਈ, ਕਿੰਨਾ ਕੁ ਰਕਬਾ ਮੱਚ ਗਿਆ?
ਪਤਾ ਨਹੀਂ ਜੀ ਕਿੰਨਾ ਮੱਚਾ ਜੀ ਹਾਲ ਤਾਂ ਜੀ, ਅੰਦਾਜ਼ਾ ਕੋਈ ਨਹੀਂ ਜੀ ਹਾਲੇ ਤਾਂ।
ਕੋਈ ਅੰਦਾਜ਼ਾ ਹੀ ਨਹੀਂ?
ਕਾਬੂ ਬਹੁਤ ਚਿਰ ਆਏ ਜੀ, ਕਾਬੂ ਵਾਲਾ ਅੱਗ ਹੋਈ ਨਹੀਂ।
ਤੁਸੀਂ ਇੱਥੇ ਕਦੋਂ ਕਦੇ ਆਏ ਹੋ? ਹੁਣ ਗਾਂਹ ਅੱਗ ਕਿੱਧਰ ਨੂੰ ਫਿਰ ਗਈ ਆ?
ਗਾਂਹ ਟੱਪ ਗਈ, ਪਈ ਟੱਪ ਗਿਆ ਵੀ ਖੇਤਾਂ ਵਾਲੀ ਗਾਂਹ।
ਉਹ ਪਿੰਡ ਕਿਹੜਾ ਲੱਗਦਾ ਨਾਲ?
ਨਾ ਬੁੱਗੀ ਭਰਾ ਇਹਦਾ ਬੋਨਾ ਇਹਨਾਂ ਨਾਲ ਹੀ ਦੋਨੀ ਪਿੰਡ ਆ ਜੀ ਨਾਲ ਹੀ।
ਇਹ ਕਿਹੜਾ ਪਿੰਡ ਹੈ?
ਇਹ ਮੇਮੇ ਵਾਲਾ ਜੀ।
ਇਹ ਮਹਿਮੇ ਵਾਲਾ।
ਹਾਂਜੀ।
ਤੇ ਕਹਿੰਦੇ ਉਹ ਜਿਹੜੇ ਬਾਈ ਬ੍ਰਿਗੇਡ ਬਾਈ ਆਹ ਲੈ ਕੇ ਆਏ ਸੀ ਫਾਇਰ ਬ੍ਰਿਗੇਡ, ਉਹਨਾਂ ਨੂੰ ਅੱਗ ਲੱਗ ਗਈ?
ਹਾਂ, ਹਾਂਜੀ, ਅੱਗ ਲੱਗ ਗਈ।
ਕਿੰਨੇ ਕੁ ਝੁਲਸੇ ਗਏ?
ਵਾਹਵਾ ਝੁਲਸ ਗਿਆ ਬੰਦਾ ਜੀ।
ਤੇ ਬਾਈ, ਤੁਸੀਂ ਬਾਹਰ ਨਹੀਂ ਨਿਕਲੇ ਨਹੀਂ ਅੱਗ ਦੀ ਲਪੇਟ ਚ ਆ ਕੇ?
ਤੇ ਕੀ ਕਰਕੇ ਜੀ ਮਨ ਅੱਗ ਬੁਝਾਉਣੀ ਪਈ ਸਾਨੂੰ ਤੇ ਕੀ ਕਰੀਏ ਅਸੀਂ ਉੱਥੇ?
ਹਾਂ, ਕਣਕ ਕੋਈ ਕਿੰਨੇ ਕਣਕ ਦਾ ਕਿੰਨਾ ਕੁ ਨੁਕਸਾਨ ਹੋਇਆ?
ਕਣਕ ਮੈਂ ਪਤਾ ਨਹੀਂ ਕਿੰਨਾ ਖਾ ਨਹੀਂ ਕਿੰਨੇ ਹੋਇਆ ਜੀ, ਕੋਈ ਪਤਾ ਨਹੀਂ, ਕੋ ਕਹਿ ਨਹੀਂ ਸਕਦੇ।
ਕੁਛ ਨਹੀਂ ਕਹਿ ਸਕਦੇ।
ਹਾਂ।
ਸੋ ਬਾਈ ਵੀ ਜਿਹੜਾ ਹੈਗਾ ਇੱਕ ਭਾਵੁਕ ਹੀ ਹੋਇਆ ਬੈਠਾ ਹੈ, ਕਿਉਂਕਿ ਅੱਗ ਦੀ ਲ- ਅ, ਪੂਰੇ ਸੇਕ ਦੇ ਵਿੱਚ ਵਿਚਾਲੇ ਟਰੈਕਟਰ ਲੱਗਿਆ ਹੋਇਆ ਸੀ, ਚਾਰੇ ਪਾਸੇ ਅੱਗ ਸੀ। ਸ਼ੁਕਰ ਹੈ ਪਰਮਾਤਮਾ ਦਾ ਕਿ ਇਹ ਪੂਰੇ ਜਿਹੜੇ ਹੈਗੇ ਆ ਸਹੀ ਸਲਾਮਤ ਹੈ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਆਪਾਂ ਤੁਹਾਡੇ ਨਾਲ ਬਾਕੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਉਧਰਲੇ ਪਾਸੇ ਜਿਹੜਾ ਹੈਗਾ ਏ ਫਾਇਰ ਬ੍ਰਿਗੇਡ ਖੜੀ ਹੈ, ਜਿਹੜੀ ਇੱਕ ਹੀ ਆਈ ਸੀਗੀ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਵੀਹ ਮਿੰਟ ਪਹਿਲਾਂ ਸੂਚਿਤ ਕੀਤਾ ਗਿਆ ਸੀਗਾ ਤੇ ਪਰ ਫਿਰ ਵੀ ਇੱਕ ਫਾਇਰ ਬ੍ਰਿਗੇਡ ਆਈ ਸੀ ਤੇ ਉਹਦਾ ਵੀ ਜਿਹੜਾ ਹੈਗਾ ਨੁਕਸਾਨ ਹੋ ਗਿਆ ਏ। ਬਾਕੀ ਆਪਾਂ ਨੇੜੇ ਜਾ ਕੇ ਉਹਦੇ ਹਾਲਾਤ ਦਿਖਾਉਣੇ ਤੁਹਾਨੂੰ ਫਾਇਰ ਬ੍ਰਿਗੇਡ ਦੇ। ਫਿਲਹਾਲ ਦੱਸਿਆ ਜਾਂਦਾ ਹੈ ਕਿ ਫਾਇਰ ਬ੍ਰਿਗੇਡ ਦਾ ਜਿਹੜਾ ਡਰਾਈਵਰ ਸੀਗਾ ਉਹ ਅੱਗ ਦੇ ਵਿੱਚ ਜਿਹੜਾ ਹੈ ਬੁ- ਬੁਰੀ ਤਰ੍ਹਾਂ ਝੁਲਸ ਗਿਆ ਤੇ ਉਹਨੂੰ ਜੇਰੇ ਇਲਾਜ ਦੇ ਲਈ ਜਿਹੜਾ ਹੈਗਾ ਹਸਪਤਾਲ ਵਿਖੇ ਲਿਜਾਇਆ ਗਿਆ ਏ। ਤੇ ਬਾਕੀ ਤੁਹਾਡੇ ਨਾਲ ਤਸਵੀਰਾਂ ਆਪਾਂ ਗਾਂਹ ਅੱਗੇ ਫਾਇਰ ਬ੍ਰਿਗੇਡ ਦੀਆਂ ਸਾਂਝੀਆਂ ਕਰਦੇ ਹਾਂ। ਸੋ ਇਧਰਲੇ ਪਾਸੇ ਉਹ ਫਾਇਰ ਬ੍ਰਿਗੇਡ ਖੜੀ ਆ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕੀਤੀਆਂ ਜਾਣ ਕਿ ਇਹ ਉਹ ਫਾਇਰ ਬ੍ਰਿਗੇਡ ਹੈ ਅ, ਜਿਹੜੀ ਇਸ ਅੱਗ ਤੇ ਕਾਬੂ ਪਾਉਣ ਲਈ ਇੱਥੇ ਆਈ ਸੀ। ਪਰ ਮਹਾਰਾਜ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਜੋ ਵਿਚਾਰਾ ਡਰਾਈਵਰ ਵੀਰ ਇਹਦੇ ਵਿੱਚ ਆਇਆ ਸੀਗਾ ਉਸ ਨੂੰ ਅੱਗ ਪੈ ਗਈ ਤੇ ਉਹ ਚੰਗੀ ਤਰ੍ਹਾਂ ਝੁਲਸਿਆ ਗਿਆ। ਤਾਂ ਇੱਧਰ ਵੀ ਮੈਂ ਕਹੂੰਗੀ ਕੈਮਰਾਮੈਨ ਨੂੰ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਉਹਨਾਂ ਦੇ ਜਿਹੜੇ ਬੂਟ ਸੀਗੇ, ਉਹਨਾਂ ਦੇ ਜਿਹੜੀ ਪੈਂਟ ਵਗੈਰਾ ਕੱਪੜੇ ਹੈਗੇ ਆ। ਇੱਥੋਂ ਤੱਕ ਕਿ ਵੀਰਾਂ ਨੇ ਇਹ ਵੀ ਦੱਸਿਆ ਕਿ ਇੱਧਰਲੇ ਪਾਸੇ ਵੀਰੇ ਦਾ ਮੋਬਾਈਲ ਵੀ ਹੈਗਾ ਜਿਹੜਾ ਇੱਥੇ ਡਿੱਗ ਗਿਆ ਤੇ ਉਹ ਵੀ ਜਿਹੜਾ ਹੈਗਾ ਅੱਗ ਦੇ ਵਿੱਚ ਝੁਲਸਿਆ ਗਿਆ, ਬਿਲਕੁਲ ਖਤਮ ਹੋ ਗਿਆ। ਤੇ ਅਸੀਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵੀਰਾ ਫਿਲਹਾਲ ਠੀਕ ਹੋਵੇ। ਦੇਖੋ, ਇੱਕ ਉਹ ਭਲਾ ਕੰਮ ਕਰਨ ਦੇ ਲਈ ਇੱਥੇ ਆਇਆ ਸੀ। ਤੇ ਇੱਧਰ ਆਪਣੇ ਨਾਲ ਅ, ਬਾਈ ਜੀ ਹੋਣੀ ਖੜੇ ਆ।
ਮੈਂ ਡਰਾਈਵਰ ਹਾਂ ਜੀ ਗੱਡੀ ਦਾ।
ਤੁਸੀਂ ਗੱਡੀ ਦੇ ਡਰਾਈਵਰ?
ਹਾਂਜੀ ਹਾਂਜੀ, ਮੈਂ ਜੋਗਿੰਦਰ ਸਿੰਘ ਡਰਾਈਵਰ ਹਾਂ।
ਇੱਕ ਮਿੰਟ ਦੁਬਾਰਾ, ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ, ਮੈਂ ਡਰਾਈਵਰ ਹਾਂ ਗੱਡੀ ਦਾ। ਮੁੰਡਾ ਅੱਗ ਬੁਝਾਉਣ ਬੁਝਾਉਂਦੇ ਇਹਨੂੰ ਇੱਕਦਮ ਅੱਗ ਪੈ ਗਈ, ਹਵਾ ਦਾ ਰੁੱਖ ਬਦਲਿਆ ਤੇ ਉਹਨੂੰ ਅਸੀਂ ਫਿਰ ਬਚਾਉਣ ਚ ਲੱਗ ਗਏ, ਗੱਡੀ ਅੱਗ ਦੇ ਵਿੱਚ ਬੰਦ ਹੋ ਗਈ।
ਜੀ ਤੇ
ਅੱਗ ਇੱਕ
ਕੀ ਗੱਲ ਹੋਈ ਜੀ ਗੱਡੀ ਨੂੰ ਕੀ ਗੱਲ ਹੋ ਗਈ?
ਹੁਣ ਅੱਗ ਕਿਵੇਂ ਪਈ ਵੀਰੇ ਇੱਕਦਮ ਜਿਹੜੀ ਹੈਗੀ ਆ?
ਇਹ ਅੱਗ ਦਾ ਜੀ ਇੱਕਦਮ ਸਾਨੂੰ ਨਹੀਂ ਪਤਾ ਜੀ, ਹਵਾ ਦਾ ਰੁੱਖ ਬਦਲਿਆ, ਹਵਾ ਦੇ ਰੁੱਖ ਨਾਲ ਹੀ ਹੋਇਆ।
ਨਹੀਂ, ਗੱਡੀ ਨੂੰ ਇੱਕੋਦਮ ਕੀ ਹੋ ਗਿਆ ਜੀ ਵਿਚਾਲੇ ਅੱਗੇ ਕੀ?
ਆ ਉਹ ਪ੍ਰੈਸ਼ਰ ਪੈਪ ਆ ਫਟ ਗਿਆ ਜੀ, ਅੱਗ ਕੇਰਾਂ ਚੜਿਆ ਜੀ, ਗੱਡੀ ਅੱਗ ਦੇ ਵਿੱਚ ਸੀਗੀ।
ਅੱਛਾ, ਗਰਮੈ ਅੱਗ ਦੇ ਸੇਕ ਨਾਲ ਬਾਹਲਾ ਜ਼ਿਆਦਾ ਹਨਾ ਜੀ।
ਹਾਂਜੀ ਹਾਂ ਹਾਂਜੀ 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 ਹਾਂਜੀ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਵੀਰ ਆ ਹਨਾ ਜਿਹੜਾ ਹੁਣ ਡਰਾਈਵਰ ਜਿਹੜਾ ਹੈਗਾ ਕਹਿੰਦੇ ਚੰਗੀ ਜਿਹੜਾ ਹੈਗਾ ਵੀ ਉਹ ਝੁਲਸਿਆ ਗਿਆ ਅੱਗ ਦੇ ਵਿੱਚ ਹਨਾ।
ਅਸੀਂ ਉਹਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਦੇ ਕੱਪੜੇ ਕੁੱਪੜੇ ਲਾ ਜਾਣੀ ਕਿ ਪਾੜ ਕੇ ਉਹਨੂੰ ਬਚਾਇਆ।
ਹਾਂ ਹੂੰ
ਵੈਸੇ ਸਾਰੇ ਸਰੀਰ ਨੂੰ ਹੀ ਅੱਗ ਪੈ ਗਈ ਉਹਨਾਂ ਦੀ।
ਕਿੰਨਾ ਕੁ ਜਿਹੜਾ ਹੈਗਾ ਉਹਨਾਂ ਦੇ ਸਰੀਰ ਦਾ ਨੁਕਸਾਨ ਹੋ ਗਿਆ?
ਵੈਸੇ ਸਾਰੇ ਸਰੀਰ ਨੂੰ ਹੀ ਆ, ਲੱਤਾਂ, ਬਾਹਾਂ, ਯਾਨੀ ਕਿ ਪੇਟ ਪੂਟ ਸਾਰੇ ਨੂੰ ਹੀ ਪਈ ਹੋਈ ਹੈ ਜੀ।
ਕੀ ਕਹਿ ਸਕਦੇ ਆ ਕਿ ਰੱਬ ਦੀ ਕਰੋਪੀ ਹੈ।
ਇਹ ਤਾਂ ਰੱਬ ਦੀ ਕਰੋਪੀ ਹੈ ਜੀ, ਬਾਕੀ ਮਹਾਰਾਜ ਨੂੰ ਪਤਾ ਹੈ।
ਹੂੰ ਜੀ, ਤੁਸੀਂ ਬਜ਼ੁਰਗ ਹੋ, ਕੀ ਕਹਿਣਾ ਚਾਹੋਗੇ ਜੀ? ਇੱਕ ਬੜੀ ਮੰਦਭਾਗੀ ਜਿਹੜੀ ਘਟਨਾ ਹੈਗੀ ਆ ਇਹ ਵਾਪਰੀ ਹੈ, ਦੇਖੋ ਨੁਕਸਾਨ ਤਾਂ ਹੋਣਾ ਹੀ ਸੀਗਾ ਜੀ।
ਬਹੁਤ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਜੀ। ਵੇਖ, ਕੰਮ ਕਰਨ ਆਇਆ ਬੰਦੇ ਨੂੰ ਅੱਗ ਲੱਗ ਜਾਣੀ ਅਤੇ ਹੁਣ ਵਿਚਾਰੇ ਦੀ ਜਾਨ ਹੀ ਮਹਾਰਾਜ ਆਪਾਂ ਤਾਂ ਕਹਿੰਦੇ ਬਚਾ ਲਵੇ ਕਹਿੰਦੇ ਹੈ ਨਾ।
ਹੂੰ ਹੂੰ ਉਹ ਵੀ ਮਾਂ ਦਾ ਪੁੱਤ ਸੀਗਾ ਦੇਖੋ ਹਨਾ ਜੀ।
ਹਾਂ, ਕਿੱਥੇ ਆਪਣਾ ਫਾਇਦਾ ਫਾਇਦਾ ਕਰਨਾ ਅਤੇ ਕਿੱਥੇ ਆਪਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਅਤੇ ਬੰਦਾ ਕਿਹੜਾ ਵੀ ਦੁਬਾਰਾ ਮੁੜ ਕੇ ਆਉਣਾ।
ਹਾਂ ਬਿਲਕੁਲ ਬਾਪੂ ਜੀ ਬਿਲਕੁਲ।
ਹਾਂ।
ਦੇ ਹਾਲਾਤ ਕਿੱਦਾਂ ਦੇ ਆ ਬਾਈ ਜੀ ਦੇ?
ਉਹਨਾਂ ਦੇ ਹਾਲਾਤ ਤਾਂ ਜੀ ਮੈਨੂੰ ਤਾਂ ਦੋ ਮਹੀਨੇ ਹੋਏ ਮੇਰੀ ਬਦਲੀ ਹੋਈ ਨੂੰ ਇੱਧਰੋਂ, ਮੇਰੀ ਜੁਆਇੰਟ ਕਮਿਸ਼ਨਰ ਸਾਹਿਬ ਨਾਲ ਡਿਊਟੀ ਸੀ ਤੇ ਉਹ ਮੁੰਡਾ ਹੈ ਆਊਟਸੋਰਸ ਤੇ ਆ।
ਹਾਂਜੀ ਜੀ, ਆਊਟਸੋਰਸ ਦੇ ਆ।
ਹਾਂਜੀ, ਉਹ ਏਜ ਉਹਦੀ ਹੈਗੀ ਆ ਜੀ ਅਠਾਈ ਤੀਹ ਸਾਲ ਦੇ ਕਰੀਬ ਆ।
ਕਿੰਨੀ ਕੇਸ ਸੀਗੀ ਵੀਰ ਦੀ? ਅਠਾਈ ਦੀ। ਕਿਹੜੇ ਹਸਪਤਾਲ ਦੇ ਵਿੱਚ ਲੈ ਕੇ ਗਏ ਇੱਥੇ?
ਸਿਵਲ ਚ ਲੈ ਕੇ ਗਏ ਜੀ।
ਸਿਵਲ ਦੇ ਵਿੱਚ ਲੈ ਕੇ ਗਏ ਆ।
ਹਾਂਜੀ, ਔਰ ਉਹਦੀ ਕਿਸਮਤ ਉਹਦੇ ਗੱਡੀ 'ਚ ਭੱਜ ਕੇ ਚੜ ਗਿਆ, ਨਹੀਂ ਮੈਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਜਿਹੜਾ ਉਹ ਅੱਗ ਲੱਗੀ ਨੂੰ ਮੈਨੂੰ ਉਹਦੇ ਕੱਪੜੇ ਗੱਡੀ ਦੇ ਵਿੱਚ ਲਾਏ ਉਹਦੇ।
ਵਿਆਹਿਆ ਸੀ ਕਿ ਅਨਮੈਰਿਡ ਸੀ?
ਵੀ ਨਹੀਂ, ਵਿਆਹ ਹੈ ਜੀ, ਹੋ ਗਏ ਤਿੰਨ ਕੁ ਮਹੀਨੇ ਹੋ ਗਏ, ਦੋ ਤਿੰਨ ਮਹੀਨੇ।
ਬੱਚਾ ਵੀ ਸੀ ਉਹਨਾਂ ਦੇ ਕੋਈ?
ਨਹੀਂ ਨਹੀਂ ਜੀ, ਦੋ ਤਿੰਨ ਮਹੀਨੇ ਵਿਆਹ ਨੂੰ ਹੋਏ ਆ।
ਅੱਛਾ, ਦੋ ਤਿੰਨ ਮਹੀਨੇ ਵਿਆਹ ਨੂੰ ਹੋਏ ਆ।
ਹਾਂਜੀ।
ਦੇ ਹਾਲਾਤ ਹੈਗੇ ਬਹੁਤ ਮਾੜੇ ਆ, ਪਿੰਡ ਨੂੰ ਵੀ ਚਾਰੇ ਪਾਸੇ ਅੱਗ ਨੇ ਲਪੇਟ ਲਿਆ। ਤੇ ਜਿੱਦਾਂ ਆਪਾਂ ਨਾ ਜਾਣਕਾਰੀ ਲਈ ਹੈ ਕਿ ਕਹਿੰਦੇ ਅੱਗ ਹਜੇ ਵੀ ਨਹੀਂ ਬੁਝੀ ਹੈਗੀ, ਜਿਹੜੀ ਅੱਗ ਹੈ ਅੱਗੇ ਚਲੀ ਗਈ ਹੈਗੀ ਹੈ ਨਾਲ ਦੇ ਪਿੰਡਾਂ ਦੇ ਵਿੱਚ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੈਂ ਆਸ ਕਰਦੀ ਹਾਂ ਕਿ ਜਿਹੜੇ ਹੈਗੇ ਆ ਇਸ ਵੀਰ ਦੀ ਵੀ ਕੋਈ ਜ਼ਰੂਰਤਮੰਦ ਜਿਹੜੇ ਹੈਗੇ ਆ ਬਾਂਹ ਫੜਨਗੇ।